ਆਉਂਦਾ ਹੈ, ਦੁਕਾਨ ਦੇ ਵਿੱਚ ਸਮਾਨ ਲੈਣ ਚਲਾ ਜਾਂਦਾ ਹੈ ਤੇ ਇਸੇ ਦੌਰਾਨ ਸਕੂਟਰੀ ਤੇ ਇੱਕ ਵੱਡਾ ਸਾਰਾ ਦਰਖਤ ਜਿਹੜਾ ਮੀਂਹ ਹਨੇਰੀ ਚੱਲ ਰਹੀ ਹੁੰਦੀ ਹੈ, ਇਸ ਕਰਕੇ ਡਿੱਗ ਪੈਂਦਾ ਹੈ ਸਕੂਟਰੀ ਤੇ। ਗਨੀਮਤ ਇੱਥੇ ਰਹੀ ਕਿ ਜਦੋਂ ਵਿਅਕਤੀ ਅੰਦਰ ਗਿਆ ਹੋਇਆ ਸੀ ਦੁਕਾਨ ਦੇ ਤਾਂ ਉਦੋਂ ਦਰਖਤ ਡਿੱਗਿਆ, ਜਿਸ ਕਾਰਨ ਕਿ ਸਕੂਟਰੀ ਦਾ ਤਾਂ ਨੁਕਸਾਨ ਹੋ ਗਿਆ, ਪਰ ਵਿਅਕਤੀ ਆ ਜਿਹੜਾ ਉਹ ਸਹੀ ਸਲਾਮਤ ਹੈ, ਉਸ ਦਾ ਨੁਕਸਾਨ ਨਹੀਂ ਹੋਇਆ। ਹਾਲਾਂਕਿ ਐਡਾ ਵੱਡਾ ਦਰਖਤ ਸੀ, ਗਨੀਮਤ ਰਹੀ ਹੈ, ਰੱਬ ਦਾ ਸ਼ੁਕਰ ਰਿਹਾ ਹੈ ਕਿ ਜੇ ਕਿਤੇ ਵਿਅਕਤੀ ਸਵਾਰ ਹੁੰਦਾ ਤਾਂ ਵੱਡਾ ਹਾਦਸਾ ਵਾਪਰ ਜਾਣਾ ਸੀ। ਬਾਕੀ ਗੱਲ ਤੁਸੀਂ CCTV ਤਸਵੀਰ ਦੇ ਵਿੱਚ ਆਪ ਦੇਖ ਸਕਦੇ ਹੋ ਕਿ ਕਿਵੇਂ ਤੇਜ਼ੀ ਦੇ ਨਾਲ ਇੱਕਦਮ ਹੀ ਜਿਹੜਾ ਦਰਖਤ ਆ ਉਹਦਾ ਜਿਹੜਾ ਡਾਹਣਾ ਉਹ ਡਿੱਗ ਪੈਂਦਾ ਹੈ, ਉਸ ਦਾ ਇੱਕ ਵੱਡਾ ਸਾਰਾ ਹਿੱਸਾ ਦਰਖਤ ਦਾ ਡਿੱਗ ਪੈਂਦਾ ਹੈ ਜੋ ਕਿ ਸਕੂਟਰੀ ਤੇ ਡਿੱਗਦਾ ਹੈ। ਹਾਲਾਂਕਿ ਸਕੂਟਰੀ ਦਾ ਨੁਕਸਾਨ ਹੋ ਗਿਆ ਹੈ, ਪਰ ਵਿਅਕਤੀ ਹੈ ਜਿਹੜਾ ਉਹ ਸਹੀ ਸਲਾਮਤ ਹੈ, ਉਸ ਦੀ ਜਾਨ ਬਚ ਗਈ ਹੈ। Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। CCTV ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਸਕੂਟਰੀ ਤੇ ਵੱਡਾ ਸਾਰਾ ਦਰਖਤ ਆ ਜਿਹੜਾ ਡਿੱਗ ਪੈਂਦਾ ਹੈ। ਤੁਹਾਨੂੰ ਦੱਸਦੀ ਕਿ ਇਹ ਤਸਵੀਰਾਂ ਮੋਹਾਲੀ ਦੇ ਫੇਜ਼ 2 ਦੀਆਂ ਨੇ। ਦਰਅਸਲ ਤੁਹਾਨੂੰ ਦੱਸਦੀ ਕਿ ਇੱਕ ਵਿਅਕਤੀ ਕੁਝ ਸਮਾਨ ਲੈਣ ਦੇ ਲਈ ਸਕੂਟਰੀ ਦੁਕਾਨ ਦੇ ਬਾਹਰ ਖੜੀ ਕਰ ਦਿੰਦਾ ਹੈ ਤੇ ਆਪ ਦੁਕਾਨ ਦੇ ਅੰਦਰ ਸਮਾਨ ਲੈਣ ਚਲਿਆ ਜਾਂਦਾ। ਗਨੀਮਤ ਇੱਥੇ ਇਹ ਰਹਿੰਦੀ ਹੈ ਕਿ ਜਦੋਂ ਵਿਅਕਤੀ ਦੁਕਾਨ ਦੇ ਅੰਦਰ ਚਲਾ ਜਾਂਦਾ ਹੈ ਤਾਂ ਇੱਕ ਵੱਡਾ ਦਰਖਤ ਆ ਜਿਹੜਾ ਉਹ ਸਕੂਟਰੀ ਤੇ ਡਿੱਗ ਪੈਂਦਾ ਹੈ। ਹਾਲਾਂਕਿ ਉਸ ਸਮੇਂ ਵਿਅਕਤੀ ਸਕੂਟਰੀ ਤੇ ਸਵਾਰ ਨਹੀਂ ਸੀ, ਉੱਥੇ ਮੌਜੂਦ ਨਹੀਂ ਸੀ, ਜਿਸ ਕਰਕੇ ਉਸ ਦੀ ਜਾਨ ਬਚ ਗਈ। ਕਿਉਂਕਿ ਤੁਹਾਨੂੰ ਦੱਸਦੀ ਕਿ ਮੀਂਹ ਆ ਰਿਹਾ ਸੀ ਤੇਜ਼ ਤੇ ਇਸ ਕਾਰਨ ਇਹ ਵੱਡਾ ਹਾਦਸਾ ਹੋਣ ਤੋਂ ਬਚ ਗਿਆ ਹੈ। ਹਾਲਾਂਕਿ ਦਰਖਤ ਜਦੋਂ ਸਕੂਟਰੀ ਤੇ ਡਿੱਗਿਆ ਤਾਂ ਸਕੂਟਰੀ ਦਾ ਜ਼ਰੂਰ ਨੁਕਸਾਨ ਹੋ ਗਿਆ। ਤਾਂ ਸਿਆਣੇ ਆਖਦੇ ਵੀ ਨੇ ਕਿ ਜਦੋਂ ਰੱਬ ਬਚਾਉਣ ਵਾਲਾ ਹੋਵੇ ਤਾਂ ਫਿਰ ਕੋਈ ਵੀ ਵਾਲ ਵਿੰਗਾ ਨਹੀਂ ਕਰ ਸਕਦਾ। ਤਾਂ ਤੁਹਾਨੂੰ ਦੱਸਦੀ ਕਿ ਤਸਵੀਰਾਂ ਤੁਸੀਂ ਦੇਖ ਸਕਦੇ ਹੋ, CCTV ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਮੋਹਾਲੀ ਦੇ ਫੇਜ਼ 2 ਦੇ ਵਿੱਚ ਇਹ ਘਟਨਾ ਵਾਪਰੀ ਹੈ ਕਿ ਸਕੂਟਰੀ ਤੇ ਸਵਾਰ ਹੋ ਕੇ ਇੱਕ ਵਿਅਕਤੀ ਆਉਂਦਾ ਹੈ, ਦੁਕਾਨ ਦੇ ਵਿੱਚ ਸਮਾਨ ਲੈਣ ਚਲਾ ਜਾਂਦਾ ਹੈ ਤੇ ਇਸੇ ਦੌਰਾਨ ਸਕੂਟਰੀ ਤੇ ਇੱਕ ਵੱਡਾ ਸਾਰਾ ਦਰਖਤ ਜਿਹੜਾ ਮੀਂਹ ਹਨੇਰੀ ਚੱਲ ਰਹੀ ਹੁੰਦੀ ਹੈ, ਇਸ ਕਰਕੇ ਡਿੱਗ ਪੈਂਦਾ ਹੈ ਸਕੂਟਰੀ ਤੇ। ਗਨੀਮਤ ਇੱਥੇ ਰਹੀ ਕਿ ਜਦੋਂ ਵਿਅਕਤੀ ਅੰਦਰ ਗਿਆ ਹੋਇਆ ਸੀ ਦੁਕਾਨ ਦੇ ਤਾਂ ਉਦੋਂ ਦਰਖਤ ਡਿੱਗਿਆ, ਜਿਸ ਕਾਰਨ ਕਿ ਸਕੂਟਰੀ ਦਾ ਤਾਂ ਨੁਕਸਾਨ ਹੋ ਗਿਆ, ਪਰ ਵਿਅਕਤੀ ਆ ਜਿਹੜਾ ਉਹ ਸਹੀ ਸਲਾਮਤ ਹੈ, ਉਸ ਦਾ ਨੁਕਸਾਨ ਨਹੀਂ ਹੋਇਆ। ਹਾਲਾਂਕਿ ਐਡਾ ਵੱਡਾ ਦਰਖਤ ਸੀ, ਗਨੀਮਤ ਰਹੀ ਹੈ, ਰੱਬ ਦਾ ਸ਼ੁਕਰ ਰਿਹਾ ਹੈ ਕਿ ਜੇ ਕਿਤੇ ਵਿਅਕਤੀ ਸਵਾਰ ਹੁੰਦਾ ਤਾਂ ਵੱਡਾ ਹਾਦਸਾ ਵਾਪਰ ਜਾਣਾ ਸੀ। ਬਾਕੀ ਗੱਲ ਤੁਸੀਂ CCTV ਤਸਵੀਰ ਦੇ ਵਿੱਚ ਆਪ ਦੇਖ ਸਕਦੇ ਹੋ ਕਿ ਕਿਵੇਂ ਤੇਜ਼ੀ ਦੇ ਨਾਲ ਇੱਕਦਮ ਹੀ ਜਿਹੜਾ ਦਰਖਤ ਆ ਉਹਦਾ ਜਿਹੜਾ ਡਾਹਣਾ ਉਹ ਡਿੱਗ ਪੈਂਦਾ ਹੈ, ਉਸ ਦਾ ਇੱਕ ਵੱਡਾ ਸਾਰਾ ਹਿੱਸਾ ਦਰਖਤ ਦਾ ਡਿੱਗ ਪੈਂਦਾ ਹੈ ਜੋ ਕਿ ਸਕੂਟਰੀ ਤੇ ਡਿੱਗਦਾ ਹੈ। ਹਾਲਾਂਕਿ ਸਕੂਟਰੀ ਦਾ ਨੁਕਸਾਨ ਹੋ ਗਿਆ ਹੈ, ਪਰ ਵਿਅਕਤੀ ਹੈ ਜਿਹੜਾ ਉਹ ਸਹੀ ਸਲਾਮਤ ਹੈ, ਉਸ ਦੀ ਜਾਨ ਬਚ ਗਈ ਹੈ।
Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। CCTV ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਸਕੂਟਰੀ ਤੇ ਵੱਡਾ ਸਾਰਾ ਦਰਖਤ ਆ ਜਿਹੜਾ ਡਿੱਗ ਪੈਂਦਾ ਹੈ। ਤੁਹਾਨੂੰ ਦੱਸਦੀ ਕਿ ਇਹ ਤਸਵੀਰਾਂ ਮੋਹਾਲੀ ਦੇ ਫੇਜ਼ 2 ਦੀਆਂ ਨੇ। ਦਰਅਸਲ ਤੁਹਾਨੂੰ ਦੱਸਦੀ ਕਿ ਇੱਕ ਵਿਅਕਤੀ ਕੁਝ ਸਮਾਨ ਲੈਣ ਦੇ ਲਈ ਸਕੂਟਰੀ ਦੁਕਾਨ ਦੇ ਬਾਹਰ ਖੜੀ ਕਰ ਦਿੰਦਾ ਹੈ ਤੇ ਆਪ ਦੁਕਾਨ ਦੇ ਅੰਦਰ ਸਮਾਨ ਲੈਣ ਚਲਿਆ ਜਾਂਦਾ। ਗਨੀਮਤ ਇੱਥੇ ਇਹ ਰਹਿੰਦੀ ਹੈ ਕਿ ਜਦੋਂ ਵਿਅਕਤੀ ਦੁਕਾਨ ਦੇ ਅੰਦਰ ਚਲਾ ਜਾਂਦਾ ਹੈ ਤਾਂ ਇੱਕ ਵੱਡਾ ਦਰਖਤ ਆ ਜਿਹੜਾ ਉਹ ਸਕੂਟਰੀ ਤੇ ਡਿੱਗ ਪੈਂਦਾ ਹੈ। ਹਾਲਾਂਕਿ ਉਸ ਸਮੇਂ ਵਿਅਕਤੀ ਸਕੂਟਰੀ ਤੇ ਸਵਾਰ ਨਹੀਂ ਸੀ, ਉੱਥੇ ਮੌਜੂਦ ਨਹੀਂ ਸੀ, ਜਿਸ ਕਰਕੇ ਉਸ ਦੀ ਜਾਨ ਬਚ ਗਈ। ਕਿਉਂਕਿ ਤੁਹਾਨੂੰ ਦੱਸਦੀ ਕਿ ਮੀਂਹ ਆ ਰਿਹਾ ਸੀ ਤੇਜ਼ ਤੇ ਇਸ ਕਾਰਨ ਇਹ ਵੱਡਾ ਹਾਦਸਾ ਹੋਣ ਤੋਂ ਬਚ ਗਿਆ ਹੈ। ਹਾਲਾਂਕਿ ਦਰਖਤ ਜਦੋਂ ਸਕੂਟਰੀ ਤੇ ਡਿੱਗਿਆ ਤਾਂ ਸਕੂਟਰੀ ਦਾ ਜ਼ਰੂਰ ਨੁਕਸਾਨ ਹੋ ਗਿਆ। ਤਾਂ ਸਿਆਣੇ ਆਖਦੇ ਵੀ ਨੇ ਕਿ ਜਦੋਂ ਰੱਬ ਬਚਾਉਣ ਵਾਲਾ ਹੋਵੇ ਤਾਂ ਫਿਰ ਕੋਈ ਵੀ ਵਾਲ ਵਿੰਗਾ ਨਹੀਂ ਕਰ ਸਕਦਾ। ਤਾਂ ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਤੁਸੀਂ ਦੇਖ ਸਕਦੇ ਹੋ, CCTV ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਮੋਹਾਲੀ ਦੇ ਫੇਜ਼ 2 ਦੇ ਵਿੱਚ ਇਹ ਘਟਨਾ ਵਾਪਰੀ ਹੈ ਕਿ ਸਕੂਟਰੀ ਤੇ ਸਵਾਰ ਹੋ ਕੇ ਇੱਕ ਵਿਅਕਤੀ ਆਉਂਦਾ ਹੈ, ਦੁਕਾਨ ਦੇ ਵਿੱਚ ਸਮਾਨ ਲੈਣ ਚਲਾ ਜਾਂਦਾ ਹੈ ਤੇ ਇਸੇ ਦੌਰਾਨ ਸਕੂਟਰੀ ਤੇ ਇੱਕ ਵੱਡਾ ਸਾਰਾ ਦਰਖਤ ਜਿਹੜਾ ਮੀਂਹ ਹਨੇਰੀ ਚੱਲ ਰਹੀ ਹੁੰਦੀ ਹੈ, ਇਸ ਕਰਕੇ ਡਿੱਗ ਪੈਂਦਾ ਹੈ ਸਕੂਟਰੀ ਤੇ। ਗਨੀਮਤ ਇੱਥੇ ਰਹੀ ਕਿ ਜਦੋਂ ਵਿਅਕਤੀ ਅੰਦਰ ਗਿਆ ਹੋਇਆ ਸੀ ਦੁਕਾਨ ਦੇ ਤਾਂ ਉਦੋਂ ਦਰਖਤ ਡਿੱਗਿਆ, ਜਿਸ ਕਾਰਨ ਕਿ ਸਕੂਟਰੀ ਦਾ ਤਾਂ ਨੁਕਸਾਨ ਹੋ ਗਿਆ, ਪਰ ਵਿਅਕਤੀ ਆ ਜਿਹੜਾ ਉਹ ਸਹੀ ਸਲਾਮਤ ਹੈ, ਉਸ ਦਾ ਨੁਕਸਾਨ ਨਹੀਂ ਹੋਇਆ। ਹਾਲਾਂਕਿ ਐਡਾ ਵੱਡਾ ਦਰਖਤ ਸੀ, ਗਨੀਮਤ ਰਹੀ ਹੈ, ਰੱਬ ਦਾ ਸ਼ੁਕਰ ਰਿਹਾ ਹੈ ਕਿ ਜੇ ਕਿਤੇ ਵਿਅਕਤੀ ਸਵਾਰ ਹੁੰਦਾ ਤਾਂ ਵੱਡਾ ਹਾਦਸਾ ਵਾਪਰ ਜਾਣਾ ਸੀ। ਬਾਕੀ ਗੱਲ ਤੁਸੀਂ CCTV ਤਸਵੀਰ ਦੇ ਵਿੱਚ ਆਪ ਦੇਖ ਸਕਦੇ ਹੋ ਕਿ ਕਿਵੇਂ ਤੇਜ਼ੀ ਦੇ ਨਾਲ ਇੱਕਦਮ ਹੀ ਜਿਹੜਾ ਦਰਖਤ ਆ ਉਹਦਾ ਜਿਹੜਾ ਡਾਹਣਾ ਉਹ ਡਿੱਗ ਪੈਂਦਾ ਹੈ, ਉਸ ਦਾ ਇੱਕ ਵੱਡਾ ਸਾਰਾ ਹਿੱਸਾ ਦਰਖਤ ਦਾ ਡਿੱਗ ਪੈਂਦਾ ਹੈ ਜੋ ਕਿ ਸਕੂਟਰੀ ਤੇ ਡਿੱਗਦਾ ਹੈ। ਹਾਲਾਂਕਿ ਸਕੂਟਰੀ ਦਾ ਨੁਕਸਾਨ ਹੋ ਗਿਆ ਹੈ, ਪਰ ਵਿਅਕਤੀ ਹੈ ਜਿਹੜਾ ਉਹ ਸਹੀ ਸਲਾਮਤ ਹੈ, ਉਸ ਦੀ ਜਾਨ ਬਚ ਗਈ ਹੈ। Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। CCTV ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਸਕੂਟਰੀ ਤੇ ਵੱਡਾ ਸਾਰਾ ਦਰਖਤ ਆ ਜਿਹੜਾ ਡਿੱਗ ਪੈਂਦਾ ਹੈ। ਤੁਹਾਨੂੰ ਦੱਸਦੀ ਕਿ ਇਹ ਤਸਵੀਰਾਂ ਮੋਹਾਲੀ ਦੇ ਫੇਜ਼ 2 ਦੀਆਂ ਨੇ। ਦਰਅਸਲ ਤੁਹਾਨੂੰ ਦੱਸਦੀ ਕਿ ਇੱਕ ਵਿਅਕਤੀ ਕੁਝ ਸਮਾਨ ਲੈਣ ਦੇ ਲਈ ਸਕੂਟਰੀ ਦੁਕਾਨ ਦੇ ਬਾਹਰ ਖੜੀ ਕਰ ਦਿੰਦਾ ਹੈ ਤੇ ਆਪ ਦੁਕਾਨ ਦੇ ਅੰਦਰ ਸਮਾਨ ਲੈਣ ਚਲਿਆ ਜਾਂਦਾ। ਗਨੀਮਤ ਇੱਥੇ ਇਹ ਰਹਿੰਦੀ ਹੈ ਕਿ ਜਦੋਂ ਵਿਅਕਤੀ ਦੁਕਾਨ ਦੇ ਅੰਦਰ ਚਲਾ ਜਾਂਦਾ ਹੈ ਤਾਂ ਇੱਕ ਵੱਡਾ ਦਰਖਤ ਆ ਜਿਹੜਾ ਉਹ ਸਕੂਟਰੀ ਤੇ ਡਿੱਗ ਪੈਂਦਾ ਹੈ। ਹਾਲਾਂਕਿ ਉਸ ਸਮੇਂ ਵਿਅਕਤੀ ਸਕੂਟਰੀ ਤੇ ਸਵਾਰ ਨਹੀਂ ਸੀ, ਉੱਥੇ ਮੌਜੂਦ ਨਹੀਂ ਸੀ, ਜਿਸ ਕਰਕੇ ਉਸ ਦੀ ਜਾਨ ਬਚ ਗਈ। ਕਿਉਂਕਿ ਤੁਹਾਨੂੰ ਦੱਸਦੀ ਕਿ ਮੀਂਹ ਆ ਰਿਹਾ ਸੀ ਤੇਜ਼ ਤੇ ਇਸ ਕਾਰਨ ਇਹ ਵੱਡਾ ਹਾਦਸਾ ਹੋਣ ਤੋਂ ਬਚ ਗਿਆ ਹੈ। ਹਾਲਾਂਕਿ ਦਰਖਤ ਜਦੋਂ ਸਕੂਟਰੀ ਤੇ ਡਿੱਗਿਆ ਤਾਂ ਸਕੂਟਰੀ ਦਾ ਜ਼ਰੂਰ ਨੁਕਸਾਨ ਹੋ ਗਿਆ। ਤਾਂ ਸਿਆਣੇ ਆਖਦੇ ਵੀ ਨੇ ਕਿ ਜਦੋਂ ਰੱਬ ਬਚਾਉਣ ਵਾਲਾ ਹੋਵੇ ਤਾਂ ਫਿਰ ਕੋਈ ਵੀ ਵਾਲ ਵਿੰਗਾ ਨਹੀਂ ਕਰ ਸਕਦਾ। ਤਾਂ ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਤੁਸੀਂ ਦੇਖ ਸਕਦੇ ਹੋ, CCTV ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਮੋਹਾਲੀ ਦੇ ਫੇਜ਼ 2 ਦੇ ਵਿੱਚ ਇਹ ਘਟਨਾ ਵਾਪਰੀ ਹੈ ਕਿ ਸਕੂਟਰੀ ਤੇ ਸਵਾਰ ਹੋ ਕੇ ਇੱਕ ਵਿਅਕਤੀ ਆਉਂਦਾ ਹੈ, ਦੁਕਾਨ ਦੇ ਵਿੱਚ ਸਮਾਨ ਲੈਣ ਚਲਾ ਜਾਂਦਾ ਹੈ ਤੇ ਇਸੇ ਦੌਰਾਨ ਸਕੂਟਰੀ ਤੇ ਇੱਕ ਵੱਡਾ ਸਾਰਾ ਦਰਖਤ ਜਿਹੜਾ ਮੀਂਹ ਹਨੇਰੀ ਚੱਲ ਰਹੀ ਹੁੰਦੀ ਹੈ, ਇਸ ਕਰਕੇ ਡਿੱਗ ਪੈਂਦਾ ਹੈ ਸਕੂਟਰੀ ਤੇ। ਗਨੀਮਤ ਇੱਥੇ ਰਹੀ ਕਿ ਜਦੋਂ ਵਿਅਕਤੀ ਅੰਦਰ ਗਿਆ ਹੋਇਆ ਸੀ ਦੁਕਾਨ ਦੇ ਤਾਂ ਉਦੋਂ ਦਰਖਤ ਡਿੱਗਿਆ, ਜਿਸ ਕਾਰਨ ਕਿ ਸਕੂਟਰੀ ਦਾ ਤਾਂ ਨੁਕਸਾਨ ਹੋ ਗਿਆ ਪਰ ਵਿਅਕਤੀ ਆ ਜਿਹੜਾ ਉਹ ਸਹੀ ਸਲਾਮਤ ਹੈ, ਉਸ ਦਾ ਨੁਕਸਾਨ ਨਹੀਂ ਹੋਇਆ। ਹਾਲਾਂਕਿ ਐਡਾ ਵੱਡਾ ਦਰਖਤ ਸੀ, ਗਨੀਮਤ ਰਹੀ ਹੈ, ਰੱਬ ਦਾ ਸ਼ੁਕਰ ਰਿਹਾ ਹੈ ਕਿ ਜੇ ਕਿਤੇ ਵਿਅਕਤੀ ਸਵਾਰ ਹੁੰਦਾ ਤਾਂ ਵੱਡਾ ਹਾਦਸਾ ਵਾਪਰ ਜਾਣਾ ਸੀ। ਬਾਕੀ ਗੱਲ ਤੁਸੀਂ CCTV ਤਸਵੀਰ ਦੇ ਵਿੱਚ ਆਪ ਦੇਖ ਸਕਦੇ ਹੋ ਕਿ ਕਿਵੇਂ ਤੇਜ਼ੀ ਦੇ ਨਾਲ ਇੱਕਦਮ ਹੀ ਜਿਹੜਾ ਦਰਖਤ ਆ ਉਹਦਾ ਜਿਹੜਾ ਡਾਹਣਾ ਉਹ ਡਿੱਗ ਪੈਂਦਾ ਹੈ, ਉਸ ਦਾ ਇੱਕ ਵੱਡਾ ਸਾਰਾ ਹਿੱਸਾ ਦਰਖਤ ਦਾ ਡਿੱਗ ਪੈਂਦਾ ਹੈ ਜੋ ਕਿ ਸਕੂਟਰੀ ਤੇ ਡਿੱਗਦਾ ਹੈ। ਹਾਲਾਂਕਿ ਸਕੂਟਰੀ ਦਾ ਨੁਕਸਾਨ ਹੋ ਗਿਆ ਹੈ ਪਰ ਵਿਅਕਤੀ ਹੈ ਜਿਹੜਾ ਉਹ ਸਹੀ ਸਲਾਮਤ ਹੈ, ਉਸ ਦੀ ਜਾਨ ਬਚ ਗਈ ਹੈ। Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। CCTV ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਸਕੂਟਰੀ ਤੇ ਵੱਡਾ ਸਾਰਾ ਦਰਖਤ ਆ ਜਿਹੜਾ ਡਿੱਗ ਪੈਂਦਾ ਹੈ। ਤੁਹਾਨੂੰ ਦੱਸ ਦਈਏ ਕਿ ਇਹ ਤਸਵੀਰਾਂ ਮੋਹਾਲੀ ਦੇ ਫੇਜ਼ 2 ਦੀਆਂ ਨੇ। ਦਰਅਸਲ ਤੁਹਾਨੂੰ ਦੱਸ ਦਈਏ ਕਿ ਇੱਕ ਵਿਅਕਤੀ ਕੁਝ ਸਮਾਨ ਲੈਣ ਦੇ ਲਈ ਸਕੂਟਰੀ ਦੁਕਾਨ ਦੇ ਬਾਹਰ ਖੜੀ ਕਰ ਦਿੰਦਾ ਹੈ ਤੇ ਆਪ ਦੁਕਾਨ ਦੇ ਅੰਦਰ ਸਮਾਨ ਲੈਣ ਚਲਿਆ ਜਾਂਦਾ। ਗਨੀਮਤ ਇੱਥੇ ਇਹ ਰਹਿੰਦੀ ਹੈ ਕਿ ਜਦੋਂ ਵਿਅਕਤੀ ਦੁਕਾਨ ਦੇ ਅੰਦਰ ਚਲਾ ਜਾਂਦਾ ਹੈ ਤਾਂ ਇੱਕ ਵੱਡਾ ਦਰਖਤ ਆ ਜਿਹੜਾ ਉਹ ਸਕੂਟਰੀ ਤੇ ਡਿੱਗ ਪੈਂਦਾ ਹੈ। ਹਾਲਾਂਕਿ ਉਸ ਸਮੇਂ ਵਿਅਕਤੀ ਸਕੂਟਰੀ ਤੇ ਸਵਾਰ ਨਹੀਂ ਸੀ, ਉੱਥੇ ਮੌਜੂਦ ਨਹੀਂ ਸੀ, ਜਿਸ ਕਰਕੇ ਉਸ ਦੀ ਜਾਨ ਬਚ ਗਈ। ਕਿਉਂਕਿ ਤੁਹਾਨੂੰ ਦੱਸ ਦਈਏ ਕਿ ਮੀਂਹ ਆ ਰਿਹਾ ਸੀ ਤੇਜ਼ ਤੇ ਇਸ ਕਾਰਨ ਇਹ ਵੱਡਾ ਹਾਦਸਾ ਹੋਣ ਤੋਂ ਬਚ ਗਿਆ ਹੈ। ਹਾਲਾਂਕਿ ਦਰਖਤ ਜਦੋਂ ਸਕੂਟਰੀ ਤੇ ਡਿੱਗਿਆ ਤਾਂ ਸਕੂਟਰੀ ਦਾ ਜ਼ਰੂਰ ਨੁਕਸਾਨ ਹੋ ਗਿਆ। ਤਾਂ ਸਿਆਣੇ ਆਖਦੇ ਵੀ ਨੇ ਕਿ ਜਦੋਂ ਰੱਬ ਬਚਾਉਣ ਵਾਲਾ ਹੋਵੇ ਤਾਂ ਫਿਰ ਕੋਈ ਵੀ ਵਾਲ ਵਿੰਗਾ ਨਹੀਂ ਕਰ ਸਕਦਾ। ਤਾਂ ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਤੁਸੀਂ ਦੇਖ ਸਕਦੇ ਹੋ, CCTV ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਮੋਹਾਲੀ ਦੇ ਫੇਜ਼ 2 ਦੇ ਵਿੱਚ ਇਹ ਘਟਨਾ ਵਾਪਰੀ ਹੈ ਕਿ ਸਕੂਟਰੀ ਤੇ ਸਵਾਰ ਹੋ ਕੇ ਇੱਕ ਵਿਅਕਤੀ ਆਉਂਦਾ ਹੈ, ਦੁਕਾਨ ਦੇ ਵਿੱਚ ਸਮਾਨ ਲੈਣ ਚਲਾ ਜਾਂਦਾ ਹੈ ਤੇ ਇਸੇ ਦੌਰਾਨ ਸਕੂਟਰੀ ਤੇ ਇੱਕ ਵੱਡਾ ਸਾਰਾ ਦਰਖਤ ਜਿਹੜਾ ਮੀਂਹ ਹਨੇਰੀ ਚੱਲ ਰਹੀ ਹੁੰਦੀ ਹੈ, ਇਸ ਕਰਕੇ ਡਿੱਗ ਪੈਂਦਾ ਹੈ ਸਕੂਟਰੀ ਤੇ। ਗਨੀਮਤ ਇੱਥੇ ਰਹੀ ਕਿ ਜਦੋਂ ਵਿਅਕਤੀ ਅੰਦਰ ਗਿਆ ਹੋਇਆ ਸੀ ਦੁਕਾਨ ਦੇ ਤਾਂ ਉਦੋਂ ਦਰਖਤ ਡਿੱਗਿਆ, ਜਿਸ ਕਾਰਨ ਕਿ ਸਕੂਟਰੀ ਦਾ ਤਾਂ ਨੁਕਸਾਨ ਹੋ ਗਿਆ ਪਰ ਵਿਅਕਤੀ ਆ ਜਿਹੜਾ ਉਹ ਸਹੀ ਸਲਾਮਤ ਹੈ, ਉਸ ਦਾ ਨੁਕਸਾਨ ਨਹੀਂ ਹੋਇਆ। ਹਾਲਾਂਕਿ ਐਡਾ ਵੱਡਾ ਦਰਖਤ ਸੀ, ਗਨੀਮਤ ਰਹੀ ਹੈ, ਰੱਬ ਦਾ ਸ਼ੁਕਰ ਰਿਹਾ ਹੈ ਕਿ ਜੇ ਕਿਤੇ ਵਿਅਕਤੀ ਸਵਾਰ ਹੁੰਦਾ ਤਾਂ ਵੱਡਾ ਹਾਦਸਾ ਵਾਪਰ ਜਾਣਾ ਸੀ। ਬਾਕੀ ਗੱਲ ਤੁਸੀਂ CCTV ਤਸਵੀਰ ਦੇ ਵਿੱਚ ਆਪ ਦੇਖ ਸਕਦੇ ਹੋ ਕਿ ਕਿਵੇਂ ਤੇਜ਼ੀ ਦੇ ਨਾਲ ਇੱਕਦਮ ਹੀ ਜਿਹੜਾ ਦਰਖਤ ਆ ਉਹਦਾ ਜਿਹੜਾ ਡਾਹਣਾ ਉਹ ਡਿੱਗ ਪੈਂਦਾ ਹੈ, ਉਸ ਦਾ ਇੱਕ ਵੱਡਾ ਸਾਰਾ ਹਿੱਸਾ ਦਰਖਤ ਦਾ ਡਿੱਗ ਪੈਂਦਾ ਹੈ ਜੋ ਕਿ ਸਕੂਟਰੀ ਤੇ ਡਿੱਗਦਾ ਹੈ। ਹਾਲਾਂਕਿ ਸਕੂਟਰੀ ਦਾ ਨੁਕਸਾਨ ਹੋ ਗਿਆ ਹੈ ਪਰ ਵਿਅਕਤੀ ਹੈ ਜਿਹੜਾ ਉਹ ਸਹੀ ਸਲਾਮਤ ਹੈ, ਉਸ ਦੀ ਜਾਨ ਬਚ ਗਈ ਹੈ।
Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। CCTV ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਸਕੂਟਰੀ ਤੇ ਵੱਡਾ ਸਾਰਾ ਦਰਖਤ ਆ ਜਿਹੜਾ ਡਿੱਗ ਪੈਂਦਾ ਹੈ। ਤੁਹਾਨੂੰ ਦੱਸਦੀ ਕਿ ਇਹ ਤਸਵੀਰਾਂ ਮੋਹਾਲੀ ਦੇ ਫੇਜ਼ 2 ਦੀਆਂ ਨੇ। ਦਰਅਸਲ ਤੁਹਾਨੂੰ ਦੱਸਦੀ ਕਿ ਇੱਕ ਵਿਅਕਤੀ ਕੁਝ ਸਮਾਨ ਲੈਣ ਦੇ ਲਈ ਸਕੂਟਰੀ ਦੁਕਾਨ ਦੇ ਬਾਹਰ ਖੜੀ ਕਰ ਦਿੰਦਾ ਹੈ ਤੇ ਆਪ ਦੁਕਾਨ ਦੇ ਅੰਦਰ ਸਮਾਨ ਲੈਣ ਚਲਿਆ ਜਾਂਦਾ। ਗਨੀਮਤ ਇੱਥੇ ਇਹ ਰਹਿੰਦੀ ਹੈ ਕਿ ਜਦੋਂ ਵਿਅਕਤੀ ਦੁਕਾਨ ਦੇ ਅੰਦਰ ਚਲਾ ਜਾਂਦਾ ਹੈ ਤਾਂ ਇੱਕ ਵੱਡਾ ਦਰਖਤ ਆ ਜਿਹੜਾ ਉਹ ਸਕੂਟਰੀ ਤੇ ਡਿੱਗ ਪੈਂਦਾ ਹੈ। ਹਾਲਾਂਕਿ ਉਸ ਸਮੇਂ ਵਿਅਕਤੀ ਸਕੂਟਰੀ ਤੇ ਸਵਾਰ ਨਹੀਂ ਸੀ, ਉੱਥੇ ਮੌਜੂਦ ਨਹੀਂ ਸੀ, ਜਿਸ ਕਰਕੇ ਉਸ ਦੀ ਜਾਨ ਬਚ ਗਈ। ਕਿਉਂਕਿ ਤੁਹਾਨੂੰ ਦੱਸਦੀ ਕਿ ਮੀਂਹ ਆ ਰਿਹਾ ਸੀ ਤੇਜ਼ ਤੇ ਇਸ ਕਾਰਨ ਇਹ ਵੱਡਾ ਹਾਦਸਾ ਹੋਣ ਤੋਂ ਬਚ ਗਿਆ ਹੈ। ਹਾਲਾਂਕਿ ਦਰਖਤ ਜਦੋਂ ਸਕੂਟਰੀ ਤੇ ਡਿੱਗਿਆ ਤਾਂ ਸਕੂਟਰੀ ਦਾ ਜ਼ਰੂਰ ਨੁਕਸਾਨ ਹੋ ਗਿਆ। ਤਾਂ ਸਿਆਣੇ ਆਖਦੇ ਵੀ ਨੇ ਕਿ ਜਦੋਂ ਰੱਬ ਬਚਾਉਣ ਵਾਲਾ ਹੋਵੇ ਤਾਂ ਫਿਰ ਕੋਈ ਵੀ ਵਾਲ ਵਿੰਗਾ ਨਹੀਂ ਕਰ ਸਕਦਾ। ਤਾਂ ਤੁਹਾਨੂੰ ਦੱਸਦੀ ਕਿ ਤਸਵੀਰਾਂ ਤੁਸੀਂ ਦੇਖ ਸਕਦੇ ਹੋ, CCTV ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਮੋਹਾਲੀ ਦੇ ਫੇਜ਼ 2 ਦੇ ਵਿੱਚ ਇਹ ਘਟਨਾ ਵਾਪਰੀ ਹੈ ਕਿ ਸਕੂਟਰੀ ਤੇ ਸਵਾਰ ਹੋ ਕੇ ਇੱਕ ਵਿਅਕਤੀ ਆਉਂਦਾ ਹੈ, ਦੁਕਾਨ ਦੇ ਵਿੱਚ ਸਮਾਨ ਲੈਣ ਚਲਾ ਜਾਂਦਾ ਹੈ ਤੇ ਇਸੇ ਦੌਰਾਨ ਸਕੂਟਰੀ ਤੇ ਇੱਕ ਵੱਡਾ ਸਾਰਾ ਦਰਖਤ ਜਿਹੜਾ ਮੀਂਹ ਹਨੇਰੀ ਚੱਲ ਰਹੀ ਹੁੰਦੀ ਹੈ, ਇਸ ਕਰਕੇ ਡਿੱਗ ਪੈਂਦਾ ਹੈ ਸਕੂਟਰੀ ਤੇ। ਗਨੀਮਤ ਇੱਥੇ ਰਹੀ ਕਿ ਜਦੋਂ ਵਿਅਕਤੀ ਅੰਦਰ ਗਿਆ ਹੋਇਆ ਸੀ ਦੁਕਾਨ ਦੇ ਤਾਂ ਉਦੋਂ ਦਰਖਤ ਡਿੱਗਿਆ, ਜਿਸ ਕਾਰਨ ਕਿ ਸਕੂਟਰੀ ਦਾ ਤਾਂ ਨੁਕਸਾਨ ਹੋ ਗਿਆ, ਪਰ ਵਿਅਕਤੀ ਆ ਜਿਹੜਾ ਉਹ ਸਹੀ ਸਲਾਮਤ ਹੈ, ਉਸ ਦਾ ਨੁਕਸਾਨ ਨਹੀਂ ਹੋਇਆ। ਹਾਲਾਂਕਿ ਐਡਾ ਵੱਡਾ ਦਰਖਤ ਸੀ, ਗਨੀਮਤ ਰਹੀ ਹੈ, ਰੱਬ ਦਾ ਸ਼ੁਕਰ ਰਿਹਾ ਹੈ ਕਿ ਜੇ ਕਿਤੇ ਵਿਅਕਤੀ ਸਵਾਰ ਹੁੰਦਾ ਤਾਂ ਵੱਡਾ ਹਾਦਸਾ ਵਾਪਰ ਜਾਣਾ ਸੀ। ਬਾਕੀ ਗੱਲ ਤੁਸੀਂ CCTV ਤਸਵੀਰ ਦੇ ਵਿੱਚ ਆਪ ਦੇਖ ਸਕਦੇ ਹੋ ਕਿ ਕਿਵੇਂ ਤੇਜ਼ੀ ਦੇ ਨਾਲ ਇੱਕਦਮ ਹੀ ਜਿਹੜਾ ਦਰਖਤ ਆ ਉਹਦਾ ਜਿਹੜਾ ਡਾਹਣਾ ਉਹ ਡਿੱਗ ਪੈਂਦਾ ਹੈ, ਉਸ ਦਾ ਇੱਕ ਵੱਡਾ ਸਾਰਾ ਹਿੱਸਾ ਦਰਖਤ ਦਾ ਡਿੱਗ ਪੈਂਦਾ ਹੈ ਜੋ ਕਿ ਸਕੂਟਰੀ ਤੇ ਡਿੱਗਦਾ ਹੈ। ਹਾਲਾਂਕਿ ਸਕੂਟਰੀ ਦਾ ਨੁਕਸਾਨ ਹੋ ਗਿਆ ਹੈ, ਪਰ ਵਿਅਕਤੀ ਹੈ ਜਿਹੜਾ ਉਹ ਸਹੀ ਸਲਾਮਤ ਹੈ, ਉਸ ਦੀ ਜਾਨ ਬਚ ਗਈ ਹੈ। Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। CCTV ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਸਕੂਟਰੀ ਤੇ ਵੱਡਾ ਸਾਰਾ ਦਰਖਤ ਆ ਜਿਹੜਾ ਡਿੱਗ ਪੈਂਦਾ ਹੈ। ਤੁਹਾਨੂੰ ਦੱਸਦੀ ਕਿ ਇਹ ਤਸਵੀਰਾਂ ਮੋਹਾਲੀ ਦੇ ਫੇਜ਼ 2 ਦੀਆਂ ਨੇ। ਦਰਅਸਲ ਤੁਹਾਨੂੰ ਦੱਸਦੀ ਕਿ ਇੱਕ ਵਿਅਕਤੀ ਕੁਝ ਸਮਾਨ ਲੈਣ ਦੇ ਲਈ ਸਕੂਟਰੀ ਦੁਕਾਨ ਦੇ ਬਾਹਰ ਖੜੀ ਕਰ ਦਿੰਦਾ ਹੈ ਤੇ ਆਪ ਦੁਕਾਨ ਦੇ ਅੰਦਰ ਸਮਾਨ ਲੈਣ ਚਲਿਆ ਜਾਂਦਾ। ਗਨੀਮਤ ਇੱਥੇ ਇਹ ਰਹਿੰਦੀ ਹੈ ਕਿ ਜਦੋਂ ਵਿਅਕਤੀ ਦੁਕਾਨ ਦੇ ਅੰਦਰ ਚਲਾ ਜਾਂਦਾ ਹੈ ਤਾਂ ਇੱਕ ਵੱਡਾ ਦਰਖਤ ਆ ਜਿਹੜਾ ਉਹ ਸਕੂਟਰੀ ਤੇ ਡਿੱਗ ਪੈਂਦਾ ਹੈ। ਹਾਲਾਂਕਿ ਉਸ ਸਮੇਂ ਵਿਅਕਤੀ ਸਕੂਟਰੀ ਤੇ ਸਵਾਰ ਨਹੀਂ ਸੀ, ਉੱਥੇ ਮੌਜੂਦ ਨਹੀਂ ਸੀ, ਜਿਸ ਕਰਕੇ ਉਸ ਦੀ ਜਾਨ ਬਚ ਗਈ। ਕਿਉਂਕਿ ਤੁਹਾਨੂੰ ਦੱਸਦੀ ਕਿ ਮੀਂਹ ਆ ਰਿਹਾ ਸੀ ਤੇਜ਼ ਤੇ ਇਸ ਕਾਰਨ ਇਹ ਵੱਡਾ ਹਾਦਸਾ ਹੋਣ ਤੋਂ ਬਚ ਗਿਆ ਹੈ। ਹਾਲਾਂਕਿ ਦਰਖਤ ਜਦੋਂ ਸਕੂਟਰੀ ਤੇ ਡਿੱਗਿਆ ਤਾਂ ਸਕੂਟਰੀ ਦਾ ਜ਼ਰੂਰ ਨੁਕਸਾਨ ਹੋ ਗਿਆ। ਤਾਂ ਸਿਆਣੇ ਆਖਦੇ ਵੀ ਨੇ ਕਿ ਜਦੋਂ ਰੱਬ ਬਚਾਉਣ ਵਾਲਾ ਹੋਵੇ ਤਾਂ ਫਿਰ ਕੋਈ ਵੀ ਵਾਲ ਵਿੰਗਾ ਨਹੀਂ ਕਰ ਸਕਦਾ। ਤਾਂ ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਤੁਸੀਂ ਦੇਖ ਸਕਦੇ ਹੋ, CCTV ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਮੋਹਾਲੀ ਦੇ ਫੇਜ਼ 2 ਦੇ ਵਿੱਚ ਇਹ ਘਟਨਾ ਵਾਪਰੀ ਹੈ ਕਿ ਸਕੂਟਰੀ ਤੇ ਸਵਾਰ ਹੋ ਕੇ ਇੱਕ ਵਿਅਕਤੀ ਆਉਂਦਾ ਹੈ, ਦੁਕਾਨ ਦੇ ਵਿੱਚ ਸਮਾਨ ਲੈਣ ਚਲਾ ਜਾਂਦਾ ਹੈ ਤੇ ਇਸੇ ਦੌਰਾਨ ਸਕੂਟਰੀ ਤੇ ਇੱਕ ਵੱਡਾ ਸਾਰਾ ਦਰਖਤ ਜਿਹੜਾ ਮੀਂਹ ਹਨੇਰੀ ਚੱਲ ਰਹੀ ਹੁੰਦੀ ਹੈ, ਇਸ ਕਰਕੇ ਡਿੱਗ ਪੈਂਦਾ ਹੈ ਸਕੂਟਰੀ ਤੇ। ਗਨੀਮਤ ਇੱਥੇ ਰਹੀ ਕਿ ਜਦੋਂ ਵਿਅਕਤੀ ਅੰਦਰ ਗਿਆ ਹੋਇਆ ਸੀ ਦੁਕਾਨ ਦੇ ਤਾਂ ਉਦੋਂ ਦਰਖਤ ਡਿੱਗਿਆ, ਜਿਸ ਕਾਰਨ ਕਿ ਸਕੂਟਰੀ ਦਾ ਤਾਂ ਨੁਕਸਾਨ ਹੋ ਗਿਆ, ਪਰ ਵਿਅਕਤੀ ਆ ਜਿਹੜਾ ਉਹ ਸਹੀ ਸਲਾਮਤ ਹੈ, ਉਸ ਦਾ ਨੁਕਸਾਨ ਨਹੀਂ ਹੋਇਆ। ਹਾਲਾਂਕਿ ਐਡਾ ਵੱਡਾ ਦਰਖਤ ਸੀ, ਗਨੀਮਤ ਰਹੀ ਹੈ, ਰੱਬ ਦਾ ਸ਼ੁਕਰ ਰਿਹਾ ਹੈ ਕਿ ਜੇ ਕਿਤੇ ਵਿਅਕਤੀ ਸਵਾਰ ਹੁੰਦਾ ਤਾਂ ਵੱਡਾ ਹਾਦਸਾ ਵਾਪਰ ਜਾਣਾ ਸੀ। ਬਾਕੀ ਗੱਲ ਤੁਸੀਂ CCTV ਤਸਵੀਰ ਦੇ ਵਿੱਚ ਆਪ ਦੇਖ ਸਕਦੇ ਹੋ ਕਿ ਕਿਵੇਂ ਤੇਜ਼ੀ ਦੇ ਨਾਲ ਇੱਕਦਮ ਹੀ ਜਿਹੜਾ ਦਰਖਤ ਆ ਉਹਦਾ ਜਿਹੜਾ ਡਾਹਣਾ ਉਹ ਡਿੱਗ ਪੈਂਦਾ ਹੈ, ਉਸ ਦਾ ਇੱਕ ਵੱਡਾ ਸਾਰਾ ਹਿੱਸਾ ਦਰਖਤ ਦਾ ਡਿੱਗ ਪੈਂਦਾ ਹੈ ਜੋ ਕਿ ਸਕੂਟਰੀ ਤੇ ਡਿੱਗਦਾ ਹੈ। ਹਾਲਾਂਕਿ ਸਕੂਟਰੀ ਦਾ ਨੁਕਸਾਨ ਹੋ ਗਿਆ ਹੈ, ਪਰ ਵਿਅਕਤੀ ਹੈ ਜਿਹੜਾ ਉਹ ਸਹੀ ਸਲਾਮਤ ਹੈ, ਉਸ ਦੀ ਜਾਨ ਬਚ ਗਈ ਹੈ। Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। CCTV ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਸਕੂਟਰੀ ਤੇ ਵੱਡਾ ਸਾਰਾ ਦਰਖਤ ਆ ਜਿਹੜਾ ਡਿੱਗ ਪੈਂਦਾ ਹੈ। ਤੁਹਾਨੂੰ ਦੱਸਦੀ ਕਿ ਇਹ ਤਸਵੀਰਾਂ ਮੋਹਾਲੀ ਦੇ ਫੇਜ਼ 2 ਦੀਆਂ ਨੇ। ਦਰਅਸਲ ਤੁਹਾਨੂੰ ਦੱਸਦੀ ਕਿ ਇੱਕ ਵਿਅਕਤੀ ਕੁਝ ਸਮਾਨ ਲੈਣ ਦੇ ਲਈ ਸਕੂਟਰੀ ਦੁਕਾਨ ਦੇ ਬਾਹਰ ਖੜੀ ਕਰ ਦਿੰਦਾ ਹੈ ਤੇ ਆਪ ਦੁਕਾਨ ਦੇ ਅੰਦਰ ਸਮਾਨ ਲੈਣ ਚਲਿਆ ਜਾਂਦਾ। ਗਨੀਮਤ ਇੱਥੇ ਇਹ ਰਹਿੰਦੀ ਹੈ ਕਿ ਜਦੋਂ ਵਿਅਕਤੀ ਦੁਕਾਨ ਦੇ ਅੰਦਰ ਚਲਾ ਜਾਂਦਾ ਹੈ ਤਾਂ ਇੱਕ ਵੱਡਾ ਦਰਖਤ ਆ ਜਿਹੜਾ ਉਹ ਸਕੂਟਰੀ ਤੇ ਡਿੱਗ ਪੈਂਦਾ ਹੈ। ਹਾਲਾਂਕਿ ਉਸ ਸਮੇਂ ਵਿਅਕਤੀ ਸਕੂਟਰੀ ਤੇ ਸਵਾਰ ਨਹੀਂ ਸੀ, ਉੱਥੇ ਮੌਜੂਦ ਨਹੀਂ ਸੀ, ਜਿਸ ਕਰਕੇ ਉਸ ਦੀ ਜਾਨ ਬਚ ਗਈ। ਕਿਉਂਕਿ ਤੁਹਾਨੂੰ ਦੱਸਦੀ ਕਿ ਮੀਂਹ ਆ ਰਿਹਾ ਸੀ ਤੇਜ਼ ਤੇ ਇਸ ਕਾਰਨ ਇਹ ਵੱਡਾ ਹਾਦਸਾ ਹੋਣ ਤੋਂ ਬਚ ਗਿਆ ਹੈ। ਹਾਲਾਂਕਿ ਦਰਖਤ ਜਦੋਂ ਸਕੂਟਰੀ ਤੇ ਡਿੱਗਿਆ ਤਾਂ ਸਕੂਟਰੀ ਦਾ ਜ਼ਰੂਰ ਨੁਕਸਾਨ ਹੋ ਗਿਆ। ਤਾਂ ਸਿਆਣੇ ਆਖਦੇ ਵੀ ਨੇ ਕਿ ਜਦੋਂ ਰੱਬ ਬਚਾਉਣ ਵਾਲਾ ਹੋਵੇ ਤਾਂ ਫਿਰ ਕੋਈ ਵੀ ਵਾਲ ਵਿੰਗਾ ਨਹੀਂ ਕਰ ਸਕਦਾ। ਤਾਂ ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਤੁਸੀਂ ਦੇਖ ਸਕਦੇ ਹੋ, CCTV ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਮੋਹਾਲੀ ਦੇ ਫੇਜ਼ 2 ਦੇ ਵਿੱਚ ਇਹ ਘਟਨਾ ਵਾਪਰੀ ਹੈ ਕਿ ਸਕੂਟਰੀ ਤੇ ਸਵਾਰ ਹੋ ਕੇ ਇੱਕ ਵਿਅਕਤੀ ਆਉਂਦਾ ਹੈ, ਦੁਕਾਨ ਦੇ ਵਿੱਚ ਸਮਾਨ ਲੈਣ ਚਲਾ ਜਾਂਦਾ ਹੈ ਤੇ ਇਸੇ ਦੌਰਾਨ ਸਕੂਟਰੀ ਤੇ ਇੱਕ ਵੱਡਾ ਸਾਰਾ ਦਰਖਤ ਜਿਹੜਾ ਮੀਂਹ ਹਨੇਰੀ ਚੱਲ ਰਹੀ ਹੁੰਦੀ ਹੈ, ਇਸ ਕਰਕੇ ਡਿੱਗ ਪੈਂਦਾ ਹੈ ਸਕੂਟਰੀ ਤੇ। ਗਨੀਮਤ ਇੱਥੇ ਰਹੀ ਕਿ ਜਦੋਂ ਵਿਅਕਤੀ ਅੰਦਰ ਗਿਆ ਹੋਇਆ ਸੀ ਦੁਕਾਨ ਦੇ ਤਾਂ ਉਦੋਂ ਦਰਖਤ ਡਿੱਗਿਆ, ਜਿਸ ਕਾਰਨ ਕਿ ਸਕੂਟਰੀ ਦਾ ਤਾਂ ਨੁਕਸਾਨ ਹੋ ਗਿਆ, ਪਰ ਵਿਅਕਤੀ ਆ ਜਿਹੜਾ ਉਹ ਸਹੀ ਸਲਾਮਤ ਹੈ, ਉਸ ਦਾ ਨੁਕਸਾਨ ਨਹੀਂ ਹੋਇਆ। ਹਾਲਾਂਕਿ ਐਡਾ ਵੱਡਾ ਦਰਖਤ ਸੀ, ਗਨੀਮਤ ਰਹੀ ਹੈ, ਰੱਬ ਦਾ ਸ਼ੁਕਰ ਰਿਹਾ ਹੈ ਕਿ ਜੇ ਕਿਤੇ ਵਿਅਕਤੀ ਸਵਾਰ ਹੁੰਦਾ ਤਾਂ ਵੱਡਾ ਹਾਦਸਾ ਵਾਪਰ ਜਾਣਾ ਸੀ। ਬਾਕੀ ਗੱਲ ਤੁਸੀਂ CCTV ਤਸਵੀਰ ਦੇ ਵਿੱਚ ਆਪ ਦੇਖ ਸਕਦੇ ਹੋ ਕਿ ਕਿਵੇਂ ਤੇਜ਼ੀ ਦੇ ਨਾਲ ਇੱਕਦਮ ਹੀ ਜਿਹੜਾ ਦਰਖਤ ਆ ਉਹਦਾ ਜਿਹੜਾ ਡਾਹਣਾ ਉਹ ਡਿੱਗ ਪੈਂਦਾ ਹੈ, ਉਸ ਦਾ ਇੱਕ ਵੱਡਾ ਸਾਰਾ ਹਿੱਸਾ ਦਰਖਤ ਦਾ ਡਿੱਗ ਪੈਂਦਾ ਹੈ ਜੋ ਕਿ ਸਕੂਟਰੀ ਤੇ ਡਿੱਗਦਾ ਹੈ। ਹਾਲਾਂਕਿ ਸਕੂਟਰੀ ਦਾ ਨੁਕਸਾਨ ਹੋ ਗਿਆ ਹੈ, ਪਰ ਵਿਅਕਤੀ ਹੈ ਜਿਹੜਾ ਉਹ ਸਹੀ ਸਲਾਮਤ ਹੈ, ਉਸ ਦੀ ਜਾਨ ਬਚ ਗਈ ਹੈ।
Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। CCTV ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਸਕੂਟਰੀ ਤੇ ਵੱਡਾ ਸਾਰਾ ਦਰਖਤ ਆ ਜਿਹੜਾ ਡਿੱਗ ਪੈਂਦਾ ਹੈ। ਤੁਹਾਨੂੰ ਦੱਸ ਦਈਏ ਕਿ ਇਹ ਤਸਵੀਰਾਂ ਮੋਹਾਲੀ ਦੇ ਫੇਜ਼ 2 ਦੀਆਂ ਨੇ। ਦਰਅਸਲ ਤੁਹਾਨੂੰ ਦੱਸ ਦਈਏ ਕਿ ਇੱਕ ਵਿਅਕਤੀ ਕੁਝ ਸਮਾਨ ਲੈਣ ਦੇ ਲਈ ਸਕੂਟਰੀ ਦੁਕਾਨ ਦੇ ਬਾਹਰ ਖੜੀ ਕਰ ਦਿੰਦਾ ਹੈ ਤੇ ਆਪ ਦੁਕਾਨ ਦੇ ਅੰਦਰ ਸਮਾਨ ਲੈਣ ਚਲਿਆ ਜਾਂਦਾ। ਗਨੀਮਤ ਇੱਥੇ ਇਹ ਰਹਿੰਦੀ ਹੈ ਕਿ ਜਦੋਂ ਵਿਅਕਤੀ ਦੁਕਾਨ ਦੇ ਅੰਦਰ ਚਲਾ ਜਾਂਦਾ ਹੈ ਤਾਂ ਇੱਕ ਵੱਡਾ ਦਰਖਤ ਆ ਜਿਹੜਾ ਉਹ ਸਕੂਟਰੀ ਤੇ ਡਿੱਗ ਪੈਂਦਾ ਹੈ। ਹਾਲਾਂਕਿ ਉਸ ਸਮੇਂ ਵਿਅਕਤੀ ਸਕੂਟਰੀ ਤੇ ਸਵਾਰ ਨਹੀਂ ਸੀ, ਉੱਥੇ ਮੌਜੂਦ ਨਹੀਂ ਸੀ, ਜਿਸ ਕਰਕੇ ਉਸ ਦੀ ਜਾਨ ਬਚ ਗਈ। ਕਿਉਂਕਿ ਤੁਹਾਨੂੰ ਦੱਸ ਦਈਏ ਕਿ ਮੀਂਹ ਆ ਰਿਹਾ ਸੀ ਤੇਜ਼ ਤੇ ਇਸ ਕਾਰਨ ਇਹ ਵੱਡਾ ਹਾਦਸਾ ਹੋਣ ਤੋਂ ਬਚ ਗਿਆ ਹੈ। ਹਾਲਾਂਕਿ ਦਰਖਤ ਜਦੋਂ ਸਕੂਟਰੀ ਤੇ ਡਿੱਗਿਆ ਤਾਂ ਸਕੂਟਰੀ ਦਾ ਜ਼ਰੂਰ ਨੁਕਸਾਨ ਹੋ ਗਿਆ। ਤਾਂ ਸਿਆਣੇ ਆਖਦੇ ਵੀ ਨੇ ਕਿ ਜਦੋਂ ਰੱਬ ਬਚਾਉਣ ਵਾਲਾ ਹੋਵੇ ਤਾਂ ਫਿਰ ਕੋਈ ਵੀ ਵਾਲ ਵਿੰਗਾ ਨਹੀਂ ਕਰ ਸਕਦਾ। ਤਾਂ ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਤੁਸੀਂ ਦੇਖ ਸਕਦੇ ਹੋ, CCTV ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਮੋਹਾਲੀ ਦੇ ਫੇਜ਼ 2 ਦੇ ਵਿੱਚ ਇਹ ਘਟਨਾ ਵਾਪਰੀ ਹੈ ਕਿ ਸਕੂਟਰੀ ਤੇ ਸਵਾਰ ਹੋ ਕੇ ਇੱਕ ਵਿਅਕਤੀ ਆਉਂਦਾ ਹੈ, ਦੁਕਾਨ ਦੇ ਵਿੱਚ ਸਮਾਨ ਲੈਣ ਚਲਾ ਜਾਂਦਾ ਹੈ ਤੇ ਇਸੇ ਦੌਰਾਨ ਸਕੂਟਰੀ ਤੇ ਇੱਕ ਵੱਡਾ ਸਾਰਾ ਦਰਖਤ ਜਿਹੜਾ ਮੀਂਹ ਹਨੇਰੀ ਚੱਲ ਰਹੀ ਹੁੰਦੀ ਹੈ, ਇਸ ਕਰਕੇ ਡਿੱਗ ਪੈਂਦਾ ਹੈ ਸਕੂਟਰੀ ਤੇ। ਗਨੀਮਤ ਇੱਥੇ ਰਹੀ ਕਿ ਜਦੋਂ ਵਿਅਕਤੀ ਅੰਦਰ ਗਿਆ ਹੋਇਆ ਸੀ ਦੁਕਾਨ ਦੇ ਤਾਂ ਉਦੋਂ ਦਰਖਤ ਡਿੱਗਿਆ, ਜਿਸ ਕਾਰਨ ਕਿ ਸਕੂਟਰੀ ਦਾ ਤਾਂ ਨੁਕਸਾਨ ਹੋ ਗਿਆ, ਪਰ ਵਿਅਕਤੀ ਆ ਜਿਹੜਾ ਉਹ ਸਹੀ ਸਲਾਮਤ ਹੈ, ਉਸ ਦਾ ਨੁਕਸਾਨ ਨਹੀਂ ਹੋਇਆ। ਹਾਲਾਂਕਿ ਐਡਾ ਵੱਡਾ ਦਰਖਤ ਸੀ, ਗਨੀਮਤ ਰਹੀ ਹੈ, ਰੱਬ ਦਾ ਸ਼ੁਕਰ ਰਿਹਾ ਹੈ ਕਿ ਜੇ ਕਿਤੇ ਵਿਅਕਤੀ ਸਵਾਰ ਹੁੰਦਾ ਤਾਂ ਵੱਡਾ ਹਾਦਸਾ ਵਾਪਰ ਜਾਣਾ ਸੀ। ਬਾਕੀ ਗੱਲ ਤੁਸੀਂ CCTV ਤਸਵੀਰ ਦੇ ਵਿੱਚ ਆਪ ਦੇਖ ਸਕਦੇ ਹੋ ਕਿ ਕਿਵੇਂ ਤੇਜ਼ੀ ਦੇ ਨਾਲ ਇੱਕਦਮ ਹੀ ਜਿਹੜਾ ਦਰਖਤ ਆ ਉਹਦਾ ਜਿਹੜਾ ਡਾਹਣਾ ਉਹ ਡਿੱਗ ਪੈਂਦਾ ਹੈ, ਉਸ ਦਾ ਇੱਕ ਵੱਡਾ ਸਾਰਾ ਹਿੱਸਾ ਦਰਖਤ ਦਾ ਡਿੱਗ ਪੈਂਦਾ ਹੈ ਜੋ ਕਿ ਸਕੂਟਰੀ ਤੇ ਡਿੱਗਦਾ ਹੈ। ਹਾਲਾਂਕਿ ਸਕੂਟਰੀ ਦਾ ਨੁਕਸਾਨ ਹੋ ਗਿਆ ਹੈ, ਪਰ ਵਿਅਕਤੀ ਹੈ ਜਿਹੜਾ ਉਹ ਸਹੀ ਸਲਾਮਤ ਹੈ, ਉਸ ਦੀ ਜਾਨ ਬਚ ਗਈ ਹੈ। Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। CCTV ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਸਕੂਟਰੀ ਤੇ ਵੱਡਾ ਸਾਰਾ ਦਰਖਤ ਆ ਜਿਹੜਾ ਡਿੱਗ ਪੈਂਦਾ ਹੈ। ਤੁਹਾਨੂੰ ਦੱਸ ਦਈਏ ਕਿ ਇਹ ਤਸਵੀਰਾਂ ਮੋਹਾਲੀ ਦੇ ਫੇਜ਼ 2 ਦੀਆਂ ਨੇ। ਦਰਅਸਲ ਤੁਹਾਨੂੰ ਦੱਸ ਦਈਏ ਕਿ ਇੱਕ ਵਿਅਕਤੀ ਕੁਝ ਸਮਾਨ ਲੈਣ ਦੇ ਲਈ ਸਕੂਟਰੀ ਦੁਕਾਨ ਦੇ ਬਾਹਰ ਖੜੀ ਕਰ ਦਿੰਦਾ ਹੈ ਤੇ ਆਪ ਦੁਕਾਨ ਦੇ ਅੰਦਰ ਸਮਾਨ ਲੈਣ ਚਲਿਆ ਜਾਂਦਾ। ਗਨੀਮਤ ਇੱਥੇ ਇਹ ਰਹਿੰਦੀ ਹੈ ਕਿ ਜਦੋਂ ਵਿਅਕਤੀ ਦੁਕਾਨ ਦੇ ਅੰਦਰ ਚਲਾ ਜਾਂਦਾ ਹੈ ਤਾਂ ਇੱਕ ਵੱਡਾ ਦਰਖਤ ਆ ਜਿਹੜਾ ਉਹ ਸਕੂਟਰੀ ਤੇ ਡਿੱਗ ਪੈਂਦਾ ਹੈ। ਹਾਲਾਂਕਿ ਉਸ ਸਮੇਂ ਵਿਅਕਤੀ ਸਕੂਟਰੀ ਤੇ ਸਵਾਰ ਨਹੀਂ ਸੀ, ਉੱਥੇ ਮੌਜੂਦ ਨਹੀਂ ਸੀ, ਜਿਸ ਕਰਕੇ ਉਸ ਦੀ ਜਾਨ ਬਚ ਗਈ। ਕਿਉਂਕਿ ਤੁਹਾਨੂੰ ਦੱਸ ਦਈਏ ਕਿ ਮੀਂਹ ਆ ਰਿਹਾ ਸੀ ਤੇਜ਼ ਤੇ ਇਸ ਕਾਰਨ ਇਹ ਵੱਡਾ ਹਾਦਸਾ ਹੋਣ ਤੋਂ ਬਚ ਗਿਆ ਹੈ। ਹਾਲਾਂਕਿ ਦਰਖਤ ਜਦੋਂ ਸਕੂਟਰੀ ਤੇ ਡਿੱਗਿਆ ਤਾਂ ਸਕੂਟਰੀ ਦਾ ਜ਼ਰੂਰ ਨੁਕਸਾਨ ਹੋ ਗਿਆ। ਤਾਂ ਸਿਆਣੇ ਆਖਦੇ ਵੀ ਨੇ ਕਿ ਜਦੋਂ ਰੱਬ ਬਚਾਉਣ ਵਾਲਾ ਹੋਵੇ ਤਾਂ ਫਿਰ ਕੋਈ ਵੀ ਵਾਲ ਵਿੰਗਾ ਨਹੀਂ ਕਰ ਸਕਦਾ। ਤਾਂ ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਤੁਸੀਂ ਦੇਖ ਸਕਦੇ ਹੋ, CCTV ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਮੋਹਾਲੀ ਦੇ ਫੇਜ਼ 2 ਦੇ ਵਿੱਚ ਇਹ ਘਟਨਾ ਵਾਪਰੀ ਹੈ ਕਿ ਸਕੂਟਰੀ ਤੇ ਸਵਾਰ ਹੋ ਕੇ ਇੱਕ ਵਿਅਕਤੀ ਆਉਂਦਾ ਹੈ, ਦੁਕਾਨ ਦੇ ਵਿੱਚ ਸਮਾਨ ਲੈਣ ਚਲਾ ਜਾਂਦਾ ਹੈ ਤੇ ਇਸੇ ਦੌਰਾਨ ਸਕੂਟਰੀ ਤੇ ਇੱਕ ਵੱਡਾ ਸਾਰਾ ਦਰਖਤ ਜਿਹੜਾ ਮੀਂਹ ਹਨੇਰੀ ਚੱਲ ਰਹੀ ਹੁੰਦੀ ਹੈ, ਇਸ ਕਰਕੇ ਡਿੱਗ ਪੈਂਦਾ ਹੈ ਸਕੂਟਰੀ ਤੇ। ਗਨੀਮਤ ਇੱਥੇ ਰਹੀ ਕਿ ਜਦੋਂ ਵਿਅਕਤੀ ਅੰਦਰ ਗਿਆ ਹੋਇਆ ਸੀ ਦੁਕਾਨ ਦੇ ਤਾਂ ਉਦੋਂ ਦਰਖਤ ਡਿੱਗਿਆ, ਜਿਸ ਕਾਰਨ ਕਿ ਸਕੂਟਰੀ ਦਾ ਤਾਂ ਨੁਕਸਾਨ ਹੋ ਗਿਆ, ਪਰ ਵਿਅਕਤੀ ਆ ਜਿਹੜਾ ਉਹ ਸਹੀ ਸਲਾਮਤ ਹੈ, ਉਸ ਦਾ ਨੁਕਸਾਨ ਨਹੀਂ ਹੋਇਆ। ਹਾਲਾਂਕਿ ਐਡਾ ਵੱਡਾ ਦਰਖਤ ਸੀ, ਗਨੀਮਤ ਰਹੀ ਹੈ, ਰੱਬ ਦਾ ਸ਼ੁਕਰ ਰਿਹਾ ਹੈ ਕਿ ਜੇ ਕਿਤੇ ਵਿਅਕਤੀ ਸਵਾਰ ਹੁੰਦਾ ਤਾਂ ਵੱਡਾ ਹਾਦਸਾ ਵਾਪਰ ਜਾਣਾ ਸੀ। ਬਾਕੀ ਗੱਲ ਤੁਸੀਂ CCTV ਤਸਵੀਰ ਦੇ ਵਿੱਚ ਆਪ ਦੇਖ ਸਕਦੇ ਹੋ ਕਿ ਕਿਵੇਂ ਤੇਜ਼ੀ ਦੇ ਨਾਲ ਇੱਕਦਮ ਹੀ ਜਿਹੜਾ ਦਰਖਤ ਆ ਉਹਦਾ ਜਿਹੜਾ ਡਾਹਣਾ ਉਹ ਡਿੱਗ ਪੈਂਦਾ ਹੈ, ਉਸ ਦਾ ਇੱਕ ਵੱਡਾ ਸਾਰਾ ਹਿੱਸਾ ਦਰਖਤ ਦਾ ਡਿੱਗ ਪੈਂਦਾ ਹੈ ਜੋ ਕਿ ਸਕੂਟਰੀ ਤੇ ਡਿੱਗਦਾ ਹੈ। ਹਾਲਾਂਕਿ ਸਕੂਟਰੀ ਦਾ ਨੁਕਸਾਨ ਹੋ ਗਿਆ ਹੈ, ਪਰ ਵਿਅਕਤੀ ਹੈ ਜਿਹੜਾ ਉਹ ਸਹੀ ਸਲਾਮਤ ਹੈ, ਉਸ ਦੀ ਜਾਨ ਬਚ ਗਈ ਹੈ। Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। CCTV ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਸਕੂਟਰੀ ਤੇ ਵੱਡਾ ਸਾਰਾ ਦਰਖਤ ਆ ਜਿਹੜਾ ਡਿੱਗ ਪੈਂਦਾ ਹੈ। ਤੁਹਾਨੂੰ ਦੱਸਦੀ ਕਿ ਇਹ ਤਸਵੀਰਾਂ ਮੋਹਾਲੀ ਦੇ ਫੇਜ਼ 2 ਦੀਆਂ ਨੇ। ਦਰਅਸਲ ਤੁਹਾਨੂੰ ਦੱਸਦੀ ਕਿ ਇੱਕ ਵਿਅਕਤੀ ਕੁਝ ਸਮਾਨ ਲੈਣ ਦੇ ਲਈ ਸਕੂਟਰੀ ਦੁਕਾਨ ਦੇ ਬਾਹਰ ਖੜੀ ਕਰ ਦਿੰਦਾ ਹੈ ਤੇ ਆਪ ਦੁਕਾਨ ਦੇ ਅੰਦਰ ਸਮਾਨ ਲੈਣ ਚਲਿਆ ਜਾਂਦਾ। ਗਨੀਮਤ ਇੱਥੇ ਇਹ ਰਹਿੰਦੀ ਹੈ ਕਿ ਜਦੋਂ ਵਿਅਕਤੀ ਦੁਕਾਨ ਦੇ ਅੰਦਰ ਚਲਾ ਜਾਂਦਾ ਹੈ ਤਾਂ ਇੱਕ ਵੱਡਾ ਦਰਖਤ ਆ ਜਿਹੜਾ ਉਹ ਸਕੂਟਰੀ ਤੇ ਡਿੱਗ ਪੈਂਦਾ ਹੈ। ਹਾਲਾਂਕਿ ਉਸ ਸਮੇਂ ਵਿਅਕਤੀ ਸਕੂਟਰੀ ਤੇ ਸਵਾਰ ਨਹੀਂ ਸੀ, ਉੱਥੇ ਮੌਜੂਦ ਨਹੀਂ ਸੀ, ਜਿਸ ਕਰਕੇ ਉਸ ਦੀ ਜਾਨ ਬਚ ਗਈ। ਕਿਉਂਕਿ ਤੁਹਾਨੂੰ ਦੱਸਦੀ ਕਿ ਮੀਂਹ ਆ ਰਿਹਾ ਸੀ ਤੇਜ਼ ਤੇ ਇਸ ਕਾਰਨ ਇਹ ਵੱਡਾ ਹਾਦਸਾ ਹੋਣ ਤੋਂ ਬਚ ਗਿਆ ਹੈ। ਹਾਲਾਂਕਿ ਦਰਖਤ ਜਦੋਂ ਸਕੂਟਰੀ ਤੇ ਡਿੱਗਿਆ ਤਾਂ ਸਕੂਟਰੀ ਦਾ ਜ਼ਰੂਰ ਨੁਕਸਾਨ ਹੋ ਗਿਆ। ਤਾਂ ਸਿਆਣੇ ਆਖਦੇ ਵੀ ਨੇ ਕਿ ਜਦੋਂ ਰੱਬ ਬਚਾਉਣ ਵਾਲਾ ਹੋਵੇ ਤਾਂ ਫਿਰ ਕੋਈ ਵੀ ਵਾਲ ਵਿੰਗਾ ਨਹੀਂ ਕਰ ਸਕਦਾ। ਤਾਂ ਤੁਹਾਨੂੰ ਦੱਸਦੀ ਕਿ ਤਸਵੀਰਾਂ ਤੁਸੀਂ ਦੇਖ ਸਕਦੇ ਹੋ, CCTV ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਮੋਹਾਲੀ ਦੇ ਫੇਜ਼ 2 ਦੇ ਵਿੱਚ ਇਹ ਘਟਨਾ ਵਾਪਰੀ ਹੈ ਕਿ ਸਕੂਟਰੀ ਤੇ ਸਵਾਰ ਹੋ ਕੇ ਇੱਕ ਵਿਅਕਤੀ ਆਉਂਦਾ ਹੈ, ਦੁਕਾਨ ਦੇ ਵਿੱਚ ਸਮਾਨ ਲੈਣ ਚਲਾ ਜਾਂਦਾ ਹੈ ਤੇ ਇਸੇ ਦੌਰਾਨ ਸਕੂਟਰੀ ਤੇ ਇੱਕ ਵੱਡਾ ਸਾਰਾ ਦਰਖਤ ਜਿਹੜਾ ਮੀਂਹ ਹਨੇਰੀ ਚੱਲ ਰਹੀ ਹੁੰਦੀ ਹੈ, ਇਸ ਕਰਕੇ ਡਿੱਗ ਪੈਂਦਾ ਹੈ ਸਕੂਟਰੀ ਤੇ। ਗਨੀਮਤ ਇੱਥੇ ਰਹੀ ਕਿ ਜਦੋਂ ਵਿਅਕਤੀ ਅੰਦਰ ਗਿਆ ਹੋਇਆ ਸੀ ਦੁਕਾਨ ਦੇ ਤਾਂ ਉਦੋਂ ਦਰਖਤ ਡਿੱਗਿਆ, ਜਿਸ ਕਾਰਨ ਕਿ ਸਕੂਟਰੀ ਦਾ ਤਾਂ ਨੁਕਸਾਨ ਹੋ ਗਿਆ, ਪਰ ਵਿਅਕਤੀ ਆ ਜਿਹੜਾ ਉਹ ਸਹੀ ਸਲਾਮਤ ਹੈ, ਉਸ ਦਾ ਨੁਕਸਾਨ ਨਹੀਂ ਹੋਇਆ। ਹਾਲਾਂਕਿ ਐਡਾ ਵੱਡਾ ਦਰਖਤ ਸੀ, ਗਨੀਮਤ ਰਹੀ ਹੈ, ਰੱਬ ਦਾ ਸ਼ੁਕਰ ਰਿਹਾ ਹੈ ਕਿ ਜੇ ਕਿਤੇ ਵਿਅਕਤੀ ਸਵਾਰ ਹੁੰਦਾ ਤਾਂ ਵੱਡਾ ਹਾਦਸਾ ਵਾਪਰ ਜਾਣਾ ਸੀ। ਬਾਕੀ ਗੱਲ ਤੁਸੀਂ CCTV ਤਸਵੀਰ ਦੇ ਵਿੱਚ ਆਪ ਦੇਖ ਸਕਦੇ ਹੋ ਕਿ ਕਿਵੇਂ ਤੇਜ਼ੀ ਦੇ ਨਾਲ ਇੱਕਦਮ ਹੀ ਜਿਹੜਾ ਦਰਖਤ ਆ ਉਹਦਾ ਜਿਹੜਾ ਡਾਹਣਾ ਉਹ ਡਿੱਗ ਪੈਂਦਾ ਹੈ, ਉਸ ਦਾ ਇੱਕ ਵੱਡਾ ਸਾਰਾ ਹਿੱਸਾ।